ਸੰਤ ਜਨਾ ਮਨ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਰਾਜ ਕੀ ਰੋਪਾਰ ਨਾਮ ਦਿਵਾਇਓ ਸਰਬ ਸੁਖ ਹਰ ਨਾਮ ਵਡਾਈ ਹਰਿ ਬਖੂ ਕਰ ਨਾਮ ਵਡਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਹੋਰ ਪ੍ਰਸਾਦ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰਿ ਜਸ ਗਾਓ ਸੰਤ ਜਨਾਂ ਮਿਲ ਹਰਿ ਜਸ ਗਾਓ ਸੰਤ ਜਨਾਂ ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪਰਸਾਦ மஹல்ல பஞ்சவ சனந்த பூரீன சதா சாயி சங்க பிரபச்சீனா ਸਹਿਜ ਸਮਾਧਿਆਨੰਦ ਸੁਖ ਓਰੇ ਗੁਰਦੀਨਾ ਸਦਾ ਸਹਾਈ ਸੰਗ ਪ੍ਰਭ ਅਮਰਤ ਗੁਣ ਚੀਨਾ ਰਹਾ ਜੈਕਾਰ ਜਗਤਰ ਮਹੈ ਲੋਚ ਸਭ ਜੀਆ ਸੋ ਪਰਸਨ ਪੈ ਸਤ ਗੁਰ ਪ੍ਰਭੂ ਕਸ਼ ਬਿਗਨ ਨਾਥੀਆ ਜਾ ਕਾ ਅੰਗ ਦਿਆਲ ਪ੍ਰਭ ਤਾ ਕੇ ਸਬਦ ਆਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਜਾ ਕਾ ਅੰਗ ਦਿਆਲ ਪ੍ਰਭ ਆ ਕੇ ਸਬਦ ਆਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ